ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਜਿਹੜੀ ਅਸੀਂ ਦਸਤਾਰ ਦੀ ਵੀਡੀਓ ਲੈ ਕੇ ਆਏ ਹਾਂ, ਸੈਮੀ ਪਟਿਆਲਾ ਸ਼ਾਹੀ ਪੱਗ ਦੀ ਪੱਗ ਜਿਹੜੇ ਇਹ ਸਟਾਈਲ ਹੈ ਜੀ, ਜਿਹੜਾ ਆਪਣਾ ਪਹਿਲਾ ਲੜ ਲਗਾਉਣਾ ਸਾਡੇ ਦੇ ਸੈਂਟਰ ਦੇ ਵਿੱਚ ਲਿਆਉਣਾ ਹੈ ਅਤੇ ਚੰਗੀ ਤਰ੍ਹਾਂ ਇਸ ਨੂੰ ਇਸ ਦੇ ਉੱਪਰਲੇ ਪੱਲੇ, ਦੋ ਹੀ ਪੱਲਿਆਂ ਦੇ ਉੱਪਰਲੇ ਪੱਲੇ ਨੂੰ ਇੱਕ ਵਾਰ ਮੋੜਨਾ ਹੈ, ਸੈੱਟ ਕਰਨਾ ਹੈ ਅਤੇ ਚੰਗੀ ਤਰ੍ਹਾਂ ਇਸ ਨੂੰ ਟਾਈਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਨੇ ਅਗਲਾ ਸੈਕਿੰਡ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਉੱਪਰ ਰੱਖ ਕੇ ਉਸ ਦਾ ਇੱਕ ਉੱਪਰਲੀ ਸਾਈਡ ਪੇਚ ਬਣਾ ਦੇਣਾ ਹੈ ਅਤੇ ਇਸ ਲੜ ਦੇ ਦੋ ਹੀ ਪੱਲਿਆਂ ਦੇ ਵਿੱਚ ਆਪਾਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਅਤੇ ਇੱਕ ਵਾਰ ਮੋੜ ਕੇ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਅਤੇ ਦੂਜੀ ਵਾਰ ਮੋੜ ਕੇ ਉੱਪਰੋਂ ਆਪਾਂ ਨੇ ਇਸ ਨੂੰ ਨੋਕ ਤੋਂ ਸੈੱਟ ਕਰਨਾ ਹੈ। ਅਤੇ ਦੋ ਵਾਰ ਮੋੜਨ ਦੇ ਨਾਲ ਆਪਾਂ ਨੂੰ ਫਾਇਦਾ ਇਹ ਹੁੰਦਾ ਹੈ ਕਿ ਜਿਹੜਾ ਆਪਾਂ ਇਸ ਪੇਚ ਦੇ ਵਿੱਚ ਆਪਾਂ ਨੂੰ ਵੱਧ ਸਫਾਈ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਅਤੇ ਇਹ ਪਹਿਲਾਂ ਤੋਂ ਹੀ ਆਪਣੇ ਸ਼ੇਪ ਦੇ ਵਿੱਚ ਆ ਜਾਂਦਾ, ਜਾਂ ਨਾ ਕਿ ਆਪਾਂ ਨੂੰ ਵੱਧ ਮੋਟਾ ਕਰਨ ਦੀ ਲੋੜ ਪੈਂਦੀ ਹੈ, ਨਾ ਹੀ ਪਤਲਾ। ਹੁਣ ਆਪਾਂ ਇਸ ਦੇ ਵਿੱਚ ਬਾਜ ਨਾਲ ਸਫਾਈ ਕਰਨੀ ਹੈ ਅਤੇ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਮੋਟਾ ਪਾਸਾ ਉੱਪਰ ਰੱਖਣਾ ਹੈ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਖੋਲ੍ਹਣਾ ਹੈ। ਜਿਹੜਾ ਹੁਣ ਇਹ ਜਿਹੜਾ ਲੜ ਹੈ, ਇਸ ਨੂੰ ਆਪਾਂ ਅੱਖ ਤੋਂ ਜਿਹੜਾ ਥੋੜ੍ਹਾ ਜਿਹਾ ਉੱਪਰ ਰੱਖ ਕੇ ਇਸ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ ਅਤੇ ਇੱਕ ਵਾਰ ਮੋੜਨਾ ਹੈ ਅਤੇ ਇਸ ਨੂੰ ਉੱਪਰਲੀ ਸਾਈਡ ਤੋਂ ਸੈੱਟ ਕਰਨਾ ਹੈ। ਦੂਜੀ ਵਾਰ ਮੋੜ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਹੱਥ ਫੇਰ ਕੇ ਟਾਈਟ ਕਰਾਂਗੇ ਅਤੇ ਚਾਰੀ ਉਂਗਲਾਂ ਦੇ ਨਾਲ ਪ੍ਰੈਸ ਕਰਦੇ ਹੋਏ ਆਪਾਂ ਇਸ ਨੂੰ ਲਗਾ ਦੇਣਾ ਹੈ। ਹੁਣ ਜਿਹੜੀ ਆਪਾਂ ਇਸ ਲੜ, ਇਸ ਪੇਚ ਦੀ ਜਿਹੜੀ ਆਪਾਂ ਬਾਜ਼ ਦੇ ਨਾਲ ਸਫਾਈ ਕਰਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ, ਮੋਟਾ ਪਾਸਾ ਉੱਪਰ ਆ ਕੇ ਉਸਦਾ ਇੱਕ ਪੇਚ ਬਣਾ ਦੇਣਾ ਹੈ ਅਤੇ ਦੋ ਹੀ ਪੱਲਿਆਂ ਦੇ ਵਿੱਚੋਂ ਇੱਕ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਹੈ ਅਤੇ ਇੱਕ ਵਾਰ ਮੋੜ ਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰ ਲੈਣਾ ਹੈ ਅਤੇ ਵਾਧੂ ਕੱਪੜੇ ਨੂੰ ਥੱਲੇਲੀ ਸਾਈਡ ਨੂੰ ਖਿੱਚ ਕੇ ਆਪਾਂ ਇਸ ਨੂੰ ਦੂਜੀ ਵਾਰ ਮੋੜ ਦਾਂਗੇ। ਅਤੇ ਚਾਰੀ ਉਂਗਲਾਂ ਦੇ ਨਾਲ ਪ੍ਰੈਸ ਕਰਦੇ ਹੋਏ ਆਪਾਂ ਇਸ ਨੂੰ ਲਗਾ ਦੇਣਾ ਹੈ।
ਹੁਣ ਜਿਹੜਾ ਆਪਾਂ ਇਸ ਲੜ ਦੇ ਵਿੱਚ ਆਪਾਂ ਇਸ ਪੇਚ ਦੇ ਵਿੱਚ ਆਪਾਂ ਜਿਹੜੀ ਬਾਜ ਦੇ ਨਾਲ ਸਫਾਈ ਕਰਾਂਗੇ। ਜਿਹੜਾ ਅਗਲਾ ਆਪਾਂ ਨੇ ਪੰਜਵਾਂ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਇਸ ਦਾ ਆਪਾਂ ਨੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਇੱਕ ਚਾਰੀ ਉਂਗਲਾਂ ਦੇ ਨਾਲ ਆਪਾਂ ਇਸ ਨੂੰ ਸੈੱਟ ਕਰਕੇ ਇਸ ਦਾ ਇੱਕ ਪੇਚ ਬਣਾ ਦੇਣਾ ਹੈ। ਇਸ ਦੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਅੱਧੀ ਅੱਖ ਤੱਕ ਖੋਲ੍ਹਣਾ ਹੈ ਅਤੇ ਉੱਪਰੋਂ ਪੇਚ ਨੂੰ ਸੈੱਟ ਕਰਨਾ ਹੈ। ਆਪਾਂ ਇੱਕ ਅੱਧੀ ਅੱਖ ਤੱਕ ਖੋਲ੍ਹ ਕੇ ਇਸ ਨੂੰ ਇੱਕ ਵਾਰ ਮੋੜਾਂਗੇ ਅਤੇ ਦੂਜੀ ਵਾਰ ਮੋੜ ਕੇ ਇਸ ਨੂੰ ਸੈੱਟ ਕਰਨਾ ਹੈ ਅਤੇ ਉੱਪਰਲੀ ਸਾਈਡ ਤੋਂ ਆਪਾਂ ਇਸ ਨੂੰ ਇੱਕ ਵਾਰ ਦੱਬਾਂਗੇ ਅਤੇ ਚੰਗੀ ਤਰ੍ਹਾਂ ਨਾਲ ਇਸ ਨੂੰ ਪ੍ਰੈਸ ਕਰਦੇ ਹੋਏ, ਦੱਬਦੇ ਹੋਏ ਆਪਾਂ ਇਸ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਬਾਜ ਦੇ ਨਾਲ ਹੁਣ ਇਸ ਦੀ ਸਫਾਈ ਕਰਾਂਗੇ ਅਤੇ ਹੋਰ ਵੀ ਜਿਹੜੇ ਆਪਾਂ ਪਹਿਲਾਂ ਇਸ ਤੋਂ ਪਹਿਲਾਂ ਜਿਹੜੇ ਚਾਰ ਲੜ ਲਗਾਏ ਨੇ, ਉਹਨਾਂ ਦੇ ਵਿੱਚ ਵੀ ਆਪਾਂ ਇਸ ਨੂੰ ਬਾਜ ਜਿਹੜਾ ਫੇਰਾਂਗੇ ਅਤੇ ਉਹਨਾਂ ਦੀ ਵੀ ਸਫਾਈ ਕਰਾਂਗੇ। ਜਿਹੜਾ ਅਗਲਾ ਯਾਨੀ ਕਿ ਛੇਵਾਂ ਜਿਹੜਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਉੱਪਰ ਰੱਖਣਾ, ਇਸ ਦੇ ਦੋ ਹੀ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ ਅਤੇ ਇਸ ਨੂੰ ਸੈੱਟ ਕਰਕੇ ਜਿਹੜਾ ਇਸ ਤੋਂ ਪਹਿਲਾਂ ਲੜ ਲਗਾਇਆ ਉਸ ਦੇ ਉੱਪਰ ਇਸ ਨੂੰ ਰੱਖਣਾ ਹੈ। ਉੱਪਰਲੀ ਸਾਈਡ ਤੋਂ ਆਪਾਂ ਇਸ ਨੂੰ ਪੇਚ ਬਣਾ ਦੇਣਾ ਹੈ ਅਤੇ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਅੱਧੀ ਅੱਖ ਤੱਕ ਹੀ ਖੋਲ੍ਹਾਂਗੇ ਅਤੇ ਇੱਕ ਵਾਰ ਮੋੜਨਾ ਹੈ, ਸੈੱਟ ਕਰਨਾ ਹੈ ਅਤੇ ਉੱਪਰਲੀ ਸਾਈਡ ਤੋਂ ਆਪਾਂ ਇਸ ਨੂੰ ਦੱਬਾਂਗੇ ਅਤੇ ਨੋਕ ਨੂੰ ਉੱਪਰਲੀ ਸਾਈਡ ਤੋਂ ਸੈੱਟ ਕਰਾਂਗੇ ਅਤੇ ਨੋਕ ਤੋਂ ਵੀ ਇਸ ਨੂੰ ਸੈੱਟ ਕਰਾਂਗੇ ਅਤੇ ਦੋ ਵਾਰ ਮੋੜ ਕੇ ਆਪਾਂ ਚੰਗੀ ਤਰ੍ਹਾਂ ਨਾਲ ਇਸ ਨੂੰ ਪ੍ਰੈਸ ਕਰਦੇ ਹੋਏ ਲਗਾ ਦੇਣਾ ਹੈ। ਹੁਣ ਆਪਾਂ ਜਿਹੜੀ ਬਾਜ ਦੇ ਨਾਲ ਇਸ ਨੋਕ ਨੂੰ ਸੈੱਟ ਕਰਾਂਗੇ। ਜਿਹੜੇ ਆਪਾਂ ਛੇਵੇਂ ਲੜ ਤੋਂ ਪਹਿਲਾਂ ਲੜ ਲਗਾਏ ਹਨ, ਉਹਨਾਂ ਦਾ ਕੱਪੜਾ ਮੋੜਨ ਵੇਲੇ ਜਿਹੜਾ ਆਪਣਾ ਮੁੜ ਕੇ ਕੱਪੜਾ ਬਾਹਰ ਨੂੰ ਆਉਂਦਾ ਹੁੰਦਾ ਹੈ, ਉਸ ਨੂੰ ਆਪਾਂ ਇਸ ਦੇ ਥੱਲੇ ਬੈਕ ਸਾਈਡ ਨੂੰ ਕਰ ਦੇਣਾ ਹੈ। ਹੁਣ ਆਪਾਂ ਜਿਹੜੀ ਸ਼ੇਪ ਨੂੰ ਸੈੱਟ ਕਰਾਂਗੇ ਅਤੇ ਜਿੱਥੋਂ ਵੀ ਕਿਤੋਂ ਨੋਕ ਤੋਂ ਜਾਂ ਕਿਸੇ ਵੀ ਪੇਚ ਤੋਂ ਕੱਪੜਾ ਉੱਭਰਦਾ ਹੋਵੇਗਾ, ਉਸ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਪੇਚਾਂ ਦੀ ਸਫਾਈ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਪੱਗ ਦੀ ਸ਼ੇਪ ਆ ਉਹ ਕੰਪਲੀਟ ਹੋ ਚੁੱਕੀ ਆ। ਤੇ ਹੁਣ ਕਲਗੀ ਲੜ ਲਗਾਉਣਾ ਤੇ ਸਿਰ ਢਕਣਾ ਰਹਿ ਚੁੱਕਿਆ ਹੈ। ਜਿਹੜਾ ਆਪਾਂ ਛੇਵੇਂ ਲੜ ਦੀ ਜਿੱਥੇ ਵੀ ਨੋਕ ਬਣੇਗੀ, ਉੱਥੇ ਹੀ ਆਪਾਂ ਜਿਹੜਾ ਕਲਗੀ ਲੜ ਲਗਾਵਾਂਗੇ। ਜਿਹੜੀ ਨੋਕ ਆ ਉਹ ਹਮੇਸ਼ਾ ਨੱਕ ਦੇ ਸੈਂਟਰ ਦੇ ਵਿੱਚ ਹੀ ਲੱਗਦੀ ਹੈ। ਤੇ ਆਪਾਂ ਹੁਣ ਜਿਹੜਾ ਕਲਗੀ ਲੜ ਲਗਾਉਣਾ, ਇਸ ਦੇ ਦੋਈ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਛੇਵੇਂ ਲੜ ਦੇ ਉੱਪਰ ਰੱਖਣਾ ਹੈ ਅਤੇ ਚੰਗੀ ਤਰ੍ਹਾਂ ਨਾਲ ਹੱਥ ਫੇਰ ਕੇ ਇਸ ਨੂੰ ਸਾਫ਼ ਕਰਨਾ ਹੈ। ਪੱਗ ਪਿੰਨ ਦੇ ਥੱਲੇ ਰੱਖ ਕੇ ਖੱਬੀ ਸਾਈਡ ਨੂੰ ਘੁਮਾ ਦੇਣਾ ਹੈ, ਸੱਜੀ ਸਾਈਡ ਨੂੰ ਘੁਮਾ ਦੇਣਾ ਹੈ ਅਤੇ ਛੇਵੇਂ ਲੜ ਦੇ ਥੱਲੇ ਇਸ ਨੂੰ ਦੱਬ ਦੇਣਾ ਹੈ।
ਜਿਹੜਾ ਆਪਾਂ ਸਿਰ ਢੱਕਣਾ ਹੈ ਜਿਹੜਾ, ਉਸ ਤੋਂ ਪਹਿਲਾਂ ਆਪਾਂ ਜਿੱਥੇ ਵੀ ਕਿਤੇ ਆਪਣੇ ਵਲ ਪੈਂਦੇ ਹੋਣਗੇ, ਉਹਨਾਂ ਨੂੰ ਆਪਾਂ ਸਾਫ਼ ਕਰਨਾ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।